Nabha ਦੇ ਵਿੱਚ ਗਰਭਵਤੀ ਮਹਿਲਾਵਾਂ ਨੂੰ ਜਾਣਕਾਰੀ ਦੇਣ ਦੇ ਲਈ ਬਲਾਕ ਪੱਧਰੀ ਪੋਸ਼ਣ ਮਾਹ ਸਮਾਰੋਹ ਬਲਾਕ ਵਿਕਾਸ ਪ੍ਰੋਜੈਕਟ ਅਫਸਰ nabha ਅਤੇ ਆਂਗਣਵਾੜੀ ਵਰਕਰਾਂ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਅਤੇ sdm nabha ਨੇ ਵਿਸ਼ੇਸ਼ ਤੌਰ ਉੱਤੇ ਸ਼ਿਰਕਤ ਕੀਤੀ। ਇਸ ਸਮਾਗਮ ਦੌਰਾਨ ਗਰਭਵਤੀ ਮਹਿਲਾਵਾਂ ਦਾ ਸਨਮਾਨ ਕਰਕੇ ਉਹਨਾਂ ਨੂੰ ਖੁਰਾਕ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਉੱਥੇ ਹੀ ਗਰਭਵਤੀ ਮਹਿਲਾਵਾਂ ਦੀ ਗੋਦ ਭਰਾਈ ਵੀ ਕੀਤੀ ਗਈ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਪੰਚਾਇਤੀ ਚੋਣਾਂ ਬਾਰੇ ਕਿਹਾ ਹੈ ਕਿ ਤੁਸੀਂ ਹੀ ਆਪਣੇ ਪਿੰਡ ਦਾ ਇੱਕ ਚੰਗਾ ਵਿਅਕਤੀ ਚੁਣ ਕੇ ਆਪਣੇ ਪਿੰਡ ਦਾ ਵਿਕਾਸ ਕਰ ਸਕਦੇ ਹੋ, ਤੁਸੀਂ ਹੀ ਇਸ ਦਾ ਨੀਂਹ ਪੱਥਰ ਰੱਖ ਸਕੋਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਵਿਧਾਇਕ ਦੇਵਮਾਨ ਦੇ ਵੱਲੋਂ ਉਹਨਾਂ ਦੀ ਤੰਦਰੁਸਤੀ ਦੇ ਲਈ ਅਰਦਾਸ ਕੀਤੀ ਗਈ ਹੈ।
ਆਂਗਣਵਾੜੀ ਵਰਕਰਾਂ ਵੱਲੋਂ ਔਰ ਸੀਡੀਪੀਓ nabha ਗੁਰਮੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਉਪਰਾਲਾ ਜੀ।
ਉਹ ਅੰਗੇਸਟ ਲਾਈਟ ਪੈ ਰਹੀ ਹੈ ਜੀ।
ਪੋਸ਼ਣ ਮਾਹ, ਯਾਨੀ ਕਿ ਸਾਡੀ ਖੁਰਾਕ ਜਿਹੜੀ ਹੈ ਬੜੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਔਰ ਅਲੱਗ-ਅਲੱਗ ਆਂਗਣਵਾੜੀ ਵਰਕਰ ਜਿਹੜੇ ਆ, ਬੱਚੇ ਜਿਹੜੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਇਹਦੇ ਵਿੱਚ ਅਲੱਗ-ਅਲੱਗ ਕਿਸਮ ਦੇ ਖਾਣੇ ਜਿਹੜੇ ਆ ਜੀ, ਪੋਸ਼ਣ ਜਿਹੜਾ ਜੀ ਪਕਵਾਨ ਮੇਲਾ ਵੀ ਨਾਲ ਦੀ ਨਾਲ ਲਾਇਆ ਗਿਆ ਔਰ ਸਟੇਜ ਤੇ ਵੀ ਪਰਫਾਰਮੈਂਸ ਹੋਈਆਂ ਨੇ ਬਹੁਤ ਬਾਕਮਾਲ ਖਾਣੇ ਨੂੰ ਲੈ ਕੇ, ਕਿਉਂਕਿ ਖਾਣਾ ਬਹੁਤ ਜ਼ਰੂਰੀ ਹੈ ਜੀ ਜ਼ਿੰਦਗੀ ਦੇ ਵਿੱਚ। ਜਿਹੜਾ ਸਾਡਾ ਨਵਾਂ ਬੱਚਾ ਬੇਬੀ, ਨਿਊ ਬੇਬੀ ਬੋਰਨ ਆ, ਉਹਨਾਂ ਦਾ ਅਸੀਂ ਗਰਭਵਤੀ ਮਹਿਲਾਵਾਂ ਨੂੰ ਸਨਮਾਨ ਵੀ ਕੀਤਾ ਫਰੂਟਾਂ ਦੀ ਟੋਕਰੀਆਂ ਦੇ ਕੇ, ਔਰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿਹਤ ਸਾਡੇ ਲਈ ਬੜੀ ਜ਼ਰੂਰੀ ਹੈ ਔਰ ਜੇ ਅਸੀਂ ਅੱਛਾ ਖੁਰਾਕ ਖਾਵਾਂਗੇ ਤਾਂ ਸਾਡੀ ਔਲਾਦ ਅੱਛੀ ਹੋਏਗੀ, ਸਾਡੀ ਸਾਡੀ ਸਿਹਤ ਖੁਦ ਹੀ ਅੱਛੀ ਹੋਏਗੀ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਜਿਹੜਾ ਅੱਜ ਕੱਲ੍ਹ ਫਾਸਟ ਫੂਡ ਦਾ ਟ੍ਰੈਂਡ ਚੱਲ ਰਿਹਾ, ਉਹ ਤੋਂ ਹਟ ਕੇ ਆਰਗੈਨਿਕ ਚੀਜ਼ਾਂ ਜਿਹੜੀਆਂ ਨੇ ਉੱਤੇ ਧਿਆਨ ਦਈਏ ਔਰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਸਾਡੀ ਆਪਣੀ ਹੈ। ਜੇ ਅਸੀਂ ਇਸ ਤੋਂ ਮੁਨਕਰ ਹੋਵਾਂਗੇ ਤਾਂ ਫਿਰ ਅਸੀਂ ਬਿਮਾਰੀਆਂ 'ਚ ਘਿਰ ਜਾਂਗੇ, ਤਾਂ ਉਹ ਤੋਂ ਕਈ ਗੁਣਾ ਵੱਧ ਡਾਕਟਰਾਂ ਨੂੰ ਪੈਸੇ ਦੇ ਕੇ ਫਿਰ ਵੀ ਸਾਡੀ ਜ਼ਿੰਦਗੀ ਉਹ ਨਹੀਂ ਬਣਨੀ ਜਿਹੜੀ ਪਹਿਲਾਂ ਸੀਗੀ। ਇਸ ਕਰਕੇ ਖੂਬਸੂਰਤ ਜ਼ਿੰਦਗੀ ਜਿਹੜੀ ਹੈ, ਪਰਮਾਤਮਾ ਨੇ ਸਾਨੂੰ ਬਹੁਤ ਖੂਬਸੂਰਤ ਮੌਕਾ ਦਿੱਤਾ ਹੈ ਜ਼ਿੰਦਗੀ ਦੇ ਕੇ, ਉਹ ਖੁਰਾਕ ਦੇ ਉੱਪਰ ਡਿਪੈਂਡ ਹੈ ਜੀ। ਐਕਸਰਸਾਈਜ਼ ਕਰ ਲਓ, ਮੈਂ ਸਾਈਕਲ ਚਲਾਉਣਾ ਜੀ, ਵਿੱਚ ਨੂੰ ਕੰਮ ਕਾਰ ਕਰਦੇ ਆ, ਸਾਰੇ ਬੜੇ ਜ਼ਰੂਰੀ ਨੇ ਜੀ, ਪਰ ਖੁਰਾਕ ਜਿਹੜੀ ਹੈ ਸੱਤਰ ਪਰਸੈਂਟ ਸਾਡੇ ਸਰੀਰ ਦਾ ਸੰਬੰਧ ਜਿਹੜਾ ਜੀ ਸਾਡੀ ਫਿਟਨੈਸ ਦੇ ਉੱਪਰ ਉਹ ਖੁਰਾਕ ਦਾ। ਇਸ ਕਰਕੇ ਖੁਰਾਕ, ਪੋਸ਼ਣ, ਤੰਦਰੁਸਤ ਹੋਣਾ, ਸ਼ੁੱਧ ਹੋਣਾ, ਆਰਗੈਨਿਕ ਹੋਣਾ, ਇਹ ਬਹੁਤ ਹੀ ਜ਼ਰੂਰੀ ਹੈ। ਸੋ ਅੱਜ ਇਹ ਸੁਨੇਹਾ ਦਿੱਤਾ ਜੀ ਆਂਗਣਵਾੜੀ ਸਾਰੇ ਇਸ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਪੋਸ਼ਣ ਮਾਹ ਦੋ ਹਜ਼ਾਰ ਚੌਵੀ ਸਮਾਗਮ ਜਿਹੜਾ ਮਿਲਨ ਪੈਲਸ nabha ਦੇ ਵਿੱਚ ਕਰਵਾਇਆ ਗਿਆ। ਸੋ ਸਭ ਨੂੰ ਮੁਬਾਰਕਬਾਦ ਹੈ। sdm nabha, ਇੱਥੋਂ ਦੇ ਸਾਰੇ ਸਿੱਖਿਆ ਵਿਭਾਗ ਦੇ, ਕੰਨਿਆ ਸਰਕਾਰੀ ਕੰਨਿਆ ਸਕੂਲ ਭਾਈ ਕਾਹਨ ਸਿੰਘ nabha ਦੇ ਬੱਚੇ, ਹੈਲਥ ਡਿਪਾਰਟਮੈਂਟ ਵੀ ਆਇਆ ਜੀ। ਤੇ ਇੱਕ ਵਾਰ ਫਿਰ ਮੈਂ ਗੁਰਬੀਰ ਸਿੰਘ ਜੀ ਸੀਡੀਪੀਓ nabha, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਹੀ ਖੂਬਸੂਰਤ ਪ੍ਰੋਗਰਾਮ ਲਿਖਿਆ ਔਰ ਇਹ ਮੈਸੇਜ ਬੜੀ ਦੂਰ ਤੱਕ ਜਾਊਗਾ ਜੀ।
ਪੰਚਾਇਤੀ ਚੋਣਾਂ ਦਾ ਐਲਾਨ ਬਿਗਲ ਵੱਜ ਚੁੱਕਿਆ, ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਤਿਆਰੀ?
ਬਿਲਕੁਲ ਜੀ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਜੀ ਔਰ ਪਿੰਡ ਪਿੰਡ ਵਾਲਿਆਂ ਤੇ ਡਿਪੈਂਡ ਹੈ, ਕਿਉਂਕਿ ਇਲੈਕਸ਼ਨ ਕਿਸੇ ਪਾਰਟੀ ਦੀ ਨਹੀਂ ਹੈ, ਇਹ ਇਲੈਕਸ਼ਨ ਆਪਣੇ ਪਿੰਡ ਦੀ ਹੈ। ਆਪਾਂ ਆਪਣੇ ਪਿੰਡ ਨੂੰ ਲੰਮੇ ਸਮੇਂ ਤੋਂ ਗਲੀਆਂ, ਨਾਲੀਆਂ, ਸੀਵਰੇਜ ਦੇ ਵਿੱਚ ਹੀ ਫਸੇ ਪਏ ਆ ਜੀ। ਔਰ ਆਪਾਂ ਆਪਣਾ ਵਧੀਆ ਬੰਦਾ, ਜੇ ਰਿਜ਼ਰਵ ਹੈ ਤਾਂ ਉੱਥੇ ਅੱਛਾ ਕੋਈ ਰਿਜ਼ਰਵ ਕੈਟਾਗਰੀ ਚੋਂ, ਜੋ ਕੋਈ ਮਹਿਲਾ ਤਾਂ ਅੱਛੀ ਸਮਾਜ ਸੇਵੀ ਮਹਿਲਾ, ਜੇ ਕੋਈ ਜਨਰਲ ਆ ਤਾਂ ਵਿੱਚੋਂ, ਮਤਲਬ ਚੰਗੇ ਲੋਕਾਂ ਨੂੰ ਮੌਕਾ ਦੇ ਕੇ ਤੁਸੀਂ ਆਪਣੇ ਪਿੰਡ ਨੂੰ ਖੂਬਸੂਰਤ ਬਣਾਉਣ ਵਾਸਤੇ ਤੁਸੀਂ ਨੀਂਹ ਪੱਥਰ ਰੱਖਣਾ ਹੈ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲੀਆਂ ਪਾਰਟੀਆਂ ਵਾਂਗੂ ਆਪਾਂ ਰਾਜਨੀਤੀ ਦਾ ਸ਼ਿਕਾਰ ਨਾ ਹੋਈਏ, ਧੜੇਬੰਦੀਆਂ ਦਾ ਸ਼ਿਕਾਰ ਨਾ ਹੋਈਏ। ਇਹ ਪਿੰਡ ਸਾਡਾ, ਇਹ ਪਿੰਡ ਨੂੰ ਅਸੀਂ ਬਣਾਉਣਾ। ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ ਜੀ। ਐਥੈਟਿਕ ਖਬਰ ਤਾਂ ਹਜੇ ਪ੍ਰੋਪਰ ਨਹੀਂ ਹੈਗੀ ਕਿ ਪ੍ਰੋਪਰ ਕੀ ਸਮੱਸਿਆ ਹੈਗੀ, ਪਰ ਜੋ ਵੀ ਥੋੜ੍ਹੀ ਬਹੁਤੀ ਸਮੱਸਿਆ ਹੈ, ਉਹ ਠੀਕ ਨੇ, ਬਿਲਕੁਲ ਤੰਦਰੁਸਤ ਨੇ, ਪਰ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ।
ਇਹ ਇੱਕ ਸਤੰਬਰ ਤੋਂ ਲੈ ਕੇ ਤੀਹ ਸਤੰਬਰ ਤੱਕ ਹਰੇਕ ਸਾਲ ਮਨਾਇਆ ਜਾਂਦਾ ਤੇ ਇੰਡੀਆ ਪੱਧਰ ਤੇ ਮਨਾਇਆ ਜਾਂਦਾ। ਇਹ ਸੁਨੇਹਾ ਦੇਣਾ ਹੁੰਦਾ ਇੱਕ ਜਨ ਅੰਦੋਲਨ ਦੀ ਤਰ੍ਹਾਂ ਇਹਨੂੰ ਰੱਖ ਕੇ ਵੀ ਹਰੇਕ ਇਹਨੂੰ ਪਾਰਟੀਸਪੇਟ ਕਰੀਏ। ਇੱਕ ਆਦਤਾਂ ਆਪਾਂ ਨੇ ਸਿਹਤਮੰਦ ਆਦਤਾਂ ਪੈਦਾ ਕਰਨੀਆਂ ਨੇ ਸੁਸਾਇਟੀ ਵਿੱਚ, ਉਹਦੇ ਵਿੱਚ ਜਿਹੜਾ ਆਂਗਣਵਾੜੀ ਸਰਵਿਸਿਜ਼ ਨੇ ਉਹਨਾਂ ਦਾ ਯੋਗਦਾਨ ਅਹਿਮ ਹੁੰਦਾ। ਤੇ ਅਸੀਂ ਗਰਾਸ ਰੂਟ ਲੈਵਲ ਤੇ ਜਿਹੜੀਆਂ ਵਰਕਰ ਕੰਮ ਕਰ ਰਹੀਆਂ ਨੇ, ਇਸ ਕਰਕੇ ਸਾਡਾ ਸੁਨੇਹਾ ਦੇਣਾ ਬਣ ਜਾਂਦਾ ਵੀ ਹਰੇਕ ਪੱਧਰ ਤੇ ਅਸੀਂ ਜੋੜੀਏ। ਤੇ ਪ੍ਰੈਗਨੈਂਟ ਔਰਤਾਂ, ਲੈਕਟੇਟਿੰਗ ਮਦਰ, ਜੋ ਦੁੱਧ ਪਿਲਾਊ ਮਾਵਾਂ ਨੇ, ਬੱਚੇ ਨੇ, ਇਹਨਾਂ ਦੀ ਸਿਹਤ ਅਤੀ ਜ਼ਰੂਰੀ ਹੈ। ਇਹ ਨਿਰੰਤਰ ਚੱਲਦੀ ਰਹਿੰਦੀ ਹੈ, ਇਹਨਾਂ ਤੇ ਨਿਰੰਤਰ ਧਿਆਨ ਦੇਣ ਦੀ ਲੋੜ ਹੈਗੀ ਆ। ਤੇ ਉਹਦੇ ਸੰਬੰਧ 'ਚ ਅਸੀਂ ਅੱਜ ਦੇਖਿਆ ਹੋਊਗਾ ਕਿੰਨੇ ਅੱਛੇ ਮੈਸੇਜ ਬਣਾਉਣ ਦੀ ਕੋਸ਼ਿਸ਼ ਕਰੀ ਆ ਤਾਂ ਕਿ ਚੰਗੀ ਸੁਸਾਇਟੀ ਬਣ ਸਕੇ, ਚੰਗਾ ਪੰਜਾਬ ਬਣ ਸਕੇ।
ਸੋ ਬਹੁਤ ਵਧੀਆ ਲੱਗਿਆ ਕਿਉਂਕਿ nabha ਵਿੱਚ ਪਹਿਲੀ ਵਾਰੀ ਕੋਈ ਇੱਦਾਂ ਦਾ ਪ੍ਰੋਗਰਾਮ ਹੋਇਆ ਜਿਹਦੇ ਵਿੱਚ ਹੈ ਨਾ ਕਿ ਪ੍ਰੈਗਨੈਂਟ ਲੇਡੀਜ਼ ਨੂੰ ਤੇ ਇੰਨਾ ਵਧੀਆ ਇੱਦਾਂ ਮਤਲਬ ਸਨਮਾਨਿਤ ਕਰਕੇ ਹੈ ਨਾ ਪੋਸ਼ਣ ਬਾਰੇ ਜਾਗਰੂਕ ਕੀਤਾ ਗਿਆ ਅਤੇ ਬਹੁਤ ਵਧੀਆ ਲੱਗਿਆ ਕਿ ਬਾਲ ਪ੍ਰੋਜੈਕਟ।
ਗੋਦ ਭਰਾਈ ਵੀ ਕੀਤੀ ਗਈ ਹੈ।
ਹਾਂਜੀ ਹਾਂਜੀ, ਗੋਦ ਭਰਾਈ ਕੀਤੀ, ਉਹਦੇ ਨਾਲ ਫਰੂਟਸ ਬਾਰੇ, ਵੈਜੀਟੇਬਲਸ ਦਾ ਸਾਰਾ ਕੁਛ ਹੈ ਨਾ ਕਿ ਉਹਦਾ।
ਪਹਿਲਾਂ ਕਦੇ ਅੱਜ ਤੱਕ ਤੁਸੀਂ ਦੇਖਿਆ ਵੀ ਇਸ ਡਿਪਾਰਟਮੈਂਟ ਵੱਲੋਂ ਇਹੋ ਜਿਹੀ ਕੋਈ ਕਾਰਵਾਈ ਕੀਤੀ ਗਈ ਹੋਵੇ ਜਾਂ ਇਹੋ ਜਿਹਾ?
ਨਹੀਂ, ਕਰਦੇ ਪਿੰਡ ਲੈਵਲ 'ਤੇ ਤਾਂ ਹੁੰਦੀ ਹੈ, ਬਟ ਇਸ ਇਸ ਵਾਰ ਬਲੋਕ ਪੱਧਰ 'ਤੇ ਹੋਈ ਹੈ ਨਾ ਅਤੇ ਬਹੁਤ ਵਧੀਆ ਗੱਲ ਹੈ ਜੀ।
ਤੁਹਾਨੂੰ ਇਹ ਤੋਂ ਬਹੁਤ ਜਾਣੀ ਸਿੱਖਣ ਨੂੰ ਮਿਲਿਆ ਇਸ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਕੁਛ ਵਧੀਆ ਮਿਲਦਾ ਹੈ ਨਾ ਵੀ ਸਿੱਖਣ ਨੂੰ ਕਿ ਬੱਚਿਆਂ ਦੀ ਕਿੱਦਾਂ ਦੇਖਭਾਲ ਕਰਨੀ ਚਾਹੀਦੀ, ਕੀ ਸਾਨੂੰ ਖਾਣਾ ਚਾਹੀਦਾ ਹੈ ਕਿ ਆਉਣ ਵਾਲੇ ਬੱਚੇ ਲਈ ਵੀ ਵਧੀਆ ਹੋਏਗਾ ਸਾਰਾ ਕੁਛ, ਅਤੇ ਬਹੁਤ ਵਧੀਆ ਪ੍ਰੋਗਰਾਮ ਸੀ ਜੀ।